ਅੱਛਾ, ਉਹਨਾਂ ਨੇ ਵੀ ਦੁੱਧ ਦਿੱਤਾ ਪਹਿਲੇ?
ਦੁੱਧ 24 ਲੀਟਰ ਦਿੱਤਾ ਵੀਰੇ ਇਹਨੇ ਪਹਿਲਣ ਨੇ।
ਠੀਕ ਆ ਬਾਈ, ਹਨਾ।
ਹਾਂ
ਤੇ ਬੱਚੀਆਂ ਬੇਅੰਤ ਬਾਈ ਪੂਰੀ ਫੁੱਲ ਜਾਨ ਚ ਆ, ਹਨਾ। ਵੀ ਕੋਈ ਹਾਂ
ਹਾਂ, ਪੂਰੀਆਂ ਚੰਗੀਆਂ ਵੀਰੇ, ਜਿਹੜਾ ਆ ਗਿਆ ਜਾਂਦੀ ਐ ਨਾ ਕਹੂ ਜਾਂ ਛੋਟੀਆਂ, ਵੱਡੀਆਂ ਵਹਿੜਾਂ ਪੂਰੀਆਂ।
ਹਾਂ ਬਿਲਕੁਲ।
ਪਹਿਲਣ ਨੇ ਜਾਂਦੀ 24 ਲੀਟਰ ਦੁੱਧ ਪਾਇਆ ਹੈ।
ਠੀਕ ਆ ਬਾਈ,
ਫਿਟਿੰਗ ਵਾਲਾ ਲੇਵਾ, ਲੇਵੇ ਤੇ ਮਿਲਕ ਵੇਨ ਪੂਰੀ ਵੇਖ ਲਾ, ਉਹ ਵੇਖ ਲਾ ਕਢਾਈ ਪੂਰੀ ਹੋਈ ਪਈ ਲੇਵੇ ਤੇ। ਤੇ ਮੈਨੂੰ ਲੱਗਦਾ ਵੀ 23 ਉਹਨਾਂ ਨੇ ਦੱਸਿਆ, ਜਿਹੜੇ ਹਿਸਾਬ ਨਾਲ ਬੰਦੇ ਵਧੀਆ ਸੀ, ਹੋ ਸਕਦਾ ਵੀ ਜੇ ਮੇਰੇ ਘਰੇ ਹੋਵੇ ਮੈਂ 25 ਕਿਲੋ ਵੀ ਚੋਖ ਦਿਆਂ ਇਹਦਾ, ਕਿਉਂਕਿ ਵਹਿੜ ਬਾਹਲੀ ਵੱਡੀ ਆ।
ਠੀਕ ਆ ਬਾਈ। ਤੇ 23-24 ਲੀਟਰ ਦੁੱਧ ਮੰਨ ਕੇ ਹਨਾ, ਤੇ ਕੀ ਭਾਅ ਚ ਦੇਣੀ ਹੈ ਬਾਈ ਇਹ?
ਹਾਂਜੀ ਵੀਰੇ, ਭਾਅ ਤਾਂ ਵੀਰੇ ਆਪਾਂ ਨਾ ਬਸ ਨਾ ਜਿਵੇਂ ਲੈ ਗਿਆ ਜਿਹੜਾ ਬੰਦਾ, ਨਾਲੇ ਤਾਂ 10 15 ਵਧੀਆ ਪਾਊ, ਨਾਲੇ ਘਰੇ ਵਧੀਆ ਸਾਰੂਗੀ।
ਹਾਂ ਬਿਲਕੁਲ,
ਬਾਕੀ ਕ੍ਰਾਸ ਆ ਨਾ ਇਹਨੇ ਗਰਮੀ ਮਨਾਉਣੀ ਆ। ਵੱਡੀਆਂ ਵਹਿੜਾਂ ਦੇ ਉਹੋ ਜਿਹੇ ਮੁੱਲ ਕਰਦੇ ਜਿਹੜੇ ਭਾਅ 'ਚ ਆਪਾਂ ਵੱਡੀਆਂ ਵਹਿੜਾਂ ਦੇਣੀਆਂ ਅੱਜ ਪੂਰੀਆਂ।
ਵਾਹ ਠੀਕ ਆ ਬਾਈ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਆ ਬਾਈ ਬੇਅੰਤ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਤੇ ਬਾਈ ਦਾ ਵਪਾਰ ਦਾ ਕੰਮ ਆ। ਤੇ ਬਾਈ ਕੋਲੇ ਅੱਜ ਦੋ ਪੂਰੀਆਂ ਜਿਹੜੀਆਂ ਟੌਪ ਕਲਾਸ, ਜਿਹੜੀਆਂ ਆਪਾਂ ਕਹਿੰਦੇ ਪੂਰੇ ਵਿਦ ਰਿਕਾਰਡ ਵਾਲੀਆਂ ਜਿਹੜੀਆਂ ਵੱਛੀਆਂ ਆਈਆਂ ਏ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਹੁੰਦੀ ਹੈ ਕਿ ਬਾਈ ਉਹਨਾਂ ਦਾ ਹੈਗਾ ਵਪਾਰ ਦਾ ਕੰਮ, ਬਾਈ ਹੁਣੀ ਆਪਦੀ ਸਮਝ ਦੇ ਨਾਲ ਜਾਨਵਰ ਖਰੀਦ ਕੇ ਲੈ ਕੇ ਆਉਂਦੇ ਆ। ਸੌਦਾ ਕਰਨ ਤੋਂ ਪਹਿਲਾਂ ਆਪਦੀ ਤਸੱਲੀ ਪਰਖ ਪੂਰੀ ਕਰ ਲਿਆ ਕਰੋ, ਫਿਰ ਆਪਦਾ ਜਾਨਵਰ ਖਰੀਦਿਆ ਕਰੋ, ਕਿਉਂਕਿ ਬਾਅਦ ਚ ਕਿਸੇ ਨੂੰ ਲਾਂਭਾ ਦੇਣ ਦਾ ਕੋਈ ਹੱਕ ਬਣਦਾ ਨਹੀਂ। ਕਹਿੰਦੇ ਵੀ ਬੇਅੰਤ ਬਾਈ, ਜਦੋਂ ਆਪਾਂ ਚੀਜ਼ ਲੈ ਕੇ ਆਂਦੀ ਆ ਹਨਾ, ਉਹ ਆਪਾਂ ਆਪਦੀ ਸਮਝ ਨਾਲ ਲਿਆਂਦੀ ਤੇ ਅਗਲਾ ਆਪਦੀ ਸਮਝ ਨਾਲ ਲੈ ਕੇ
ਸਹੀ ਗੱਲ ਆ ਵੀਰੇ। ਹਾਂ ਹਾਂ ਵੀਰੇ, ਹਾਂ ਵੀਰੇ, ਆਪਾਂ ਆਪਦੀ ਸਮਝ ਨਾਲ ਲੈਨੇ ਆ। ਜੋ ਰਿਕਾਰਡ ਆਪਾਂ ਨੂੰ ਦੱਸਿਆ ਅਗਲੇ ਨੇ, ਵੇਚਣ ਵਾਲੇ ਨੇ, ਆਪਾਂ ਉਹੀ ਘਰੇਲੂ ਦਾ ਜਿਹੜਾ ਦੱਸਿਆ ਰਿਕਾਰਡ ਹੈ ਉਹੀ ਆਪਾਂ ਵੀਰੇ ਦੱਸਣਾ, ਆਪਾਂ ਆਪਦੇ ਕੋਲੋਂ ਜੋੜ ਕੇ ਨਹੀਂ ਦੱਸਣਾ ਕੋਈ।
ਜੋੜ ਕੇ ਨਹੀਂ ਦੱਸਣਾ।
ਜਿਹੜੇ ਭੈਣ ਭਰਾ ਨੇ ਮੇਰਾ ਮਤਲਬ ਖਰੀਦਣੀ ਆ, ਉਹਨੇ ਆਪਦੀ ਸਮਝ ਨਾਲ ਖਰੀਦਣੀ ਆ ਵੀ ਮੈਂ ਚੋ ਸਕਦਾ ਇਹਨਾਂ ਦੁੱਧ ਜਿੰਨਾ ਦੱਸਦੇ ਆ।
ਹਾਂ
ਤੇ ਆਪਾਂ ਇਹ ਆ ਵੀ ਰਿਕਾਰਡ ਵੇਖ ਕੇ ਲਈਆਂ, ਆਪਾਂ ਨੂੰ ਦੱਸਦੇ ਆ ਵੀ ਜੇ ਸਾਡੇ ਕੋਲੇ ਰਹਿ ਗਈਆਂ ਅਸੀਂ ਚੋ ਵੀ ਲਵਾਂਗੇ।
ਬਿਲਕੁਲ ਹਨਾ ਬਾਈ।
ਹਾਂ ਠੀਕ ਹੈ ਨਾ ਵੀਰੇ।
ਤੇ ਬੇਅੰਤ ਬਾਈ, ਆਪਾਂ ਡਿਟੇਲ ਸ਼ੁਰੂ ਕਰਨ ਤੋਂ ਪਹਿਲਾਂ ਹਨਾ, ਆਪਾਂ ਪਰਸੋਂ ਵੀਡੀਓ ਪਾਈ ਸੀ ਜੀ ਚ ਜਰਸੀ ਸੀਗੀ, ਇੱਕ ਕੱਟੀ ਸੀ, ਕਿਵੇਂ ਰਿਹਾ ਰਿਸਪੌਂਸ ਦਾ ਬਾਈ?
ਹਾਂਜੀ ਵੀਰੇ, ਹਾਂਜੀ ਵੀਰੇ ਬਹੁਤ ਵਧੀਆ। ਹਜੇ ਵੀ ਫੋਨ ਆਈ ਜਾਂਦੇ ਆ ਮੈਨੂੰ, ਘੰਟੇ ਦੋ ਘੰਟਿਆਂ 'ਚ ਆਪਣਾ ਮਾਲ ਵੇਚ ਗਿਆ। ਹਜੇ ਵੀ ਫੋਨ ਆਈ ਜਾਂਦੇ ਆ ਜਾਂਦੀ ਮੈਨੂੰ, ਮੇਰਾ ਮਤਲਬ ਚੱਕਦਾ ਨਹੀਂ ਕਈ ਵਾਰ ਮੈਂ ਨੰਬਰ ਵੇਖ ਕੇ ਵੀ ਨਵਾਂ, ਹਾਂ ਹਾਂ ਚੱਕੇ ਨਹੀਂ ਜਾਂਦੇ ਫੋਨ ਫਿਰ, ਇੰਨੇ ਫੋਨ ਆਉਂਦੇ ਆ ਕਿਉਂਕਿ ਮਾਲ ਚੰਗਾ ਹੀ ਵਿਕਣਾ ਵੀਰੇ।
ਠੀਕ ਹੈ ਬਾਈ, ਉਹਦੇ ਨਾਲ ਵੀ ਜਾਨਵਰ ਫਰਕ ਪੈ ਜਾਂਦਾ ਨਾ। ਤੇ ਅੱਜ ਵਾਲੇ ਠੀਕ ਹੈ ਬਾਈ, ਅੱਜ ਬਾਈ ਜਿਵੇਂ ਅੱਜ ਵੀ ਮਾਲ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਸਾਫ ਸੁਥਰਾ ਪੂਰਾ ਹਨਾ, ਤੇ ਰੇਟ ਆਪਣੇ ਜਾਇਜ਼ ਹੀ ਹੋਣਗੇ।
ਹਾਂਜੀ ਵੀਰੇ, ਹਾਂਜੀ ਪੂਰਾ ਸਾਫ ਆ ਵੀਰੇ, ਜਾਇਜ਼ ਹੋਣਗੇ ਵੀਰੇ। ਲੋਕੀ ਨਾ ਛੋਟੀਆਂ ਛੋਟੀਆਂ ਵਹਿੜਾਂ ਦੇ ਉਹੋ ਜਿਹੇ ਮੁੱਲ ਕਰਦੇ ਜਿਹੜੇ ਭਾਅ 'ਚ ਆਪਾਂ ਵੱਡੀਆਂ ਵਹਿੜਾਂ ਦੇਣੀਆਂ ਅੱਜ ਪੂਰੀਆਂ ਕੰਮ ਦੀਆਂ।
ਵਾਹ ਠੀਕ ਹੈ ਬਾਈ। ਤੇ ਬੇਅੰਤ ਬਾਈ, ਸਭ ਤੋਂ ਪਹਿਲਾਂ ਕਰਮ ਵਾਲੀ ਜਿਹੜੀ ਇੱਕ ਨੰਬਰ ਤੇ ਖੜੀ ਆ ਹਨਾ, ਇਹਦੇ ਬਾਰੇ ਦੱਸ ਦਈਏ, ਸੂਆ ਕਿੰਨਵਾਂ ਸੂਈ ਆ, ਕਿੰਨੇ ਕ ਦਿਨ ਦਾ ਸੂਆ ਏ ਤੇ ਕੀ ਦੁੱਧ ਦਾ ਰਿਕਾਰਡ ਆ ਬਾਈ?
ਹਾਂ ਵੀਰੇ, ਹਾਂਜੀ ਵੀਰੇ, ਹਾਂਜੀ ਵੀਰੇ। ਇਹ ਵੀਰੇ ਰਾਤ ਦੀ ਸੂਈ ਆ, ਮਗਰ ਇਹਦੇ ਵੱਛਾ, ਜੇਰ ਪੈ ਗਈ, ਮੈਂ ਹੁਣੇ ਤੇਰੇ ਮੂਹਰੇ ਸੱਟ ਕੇ ਆਇਆ ਕਿਉਂਕਿ ਕੁੱਤੇ ਜੇ ਇੱਥੇ ਸਤਾਉਂਦੇ ਆ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ,
ਜੇਰ ਦੀ ਵੀਡੀਓ ਬਣਾ ਲਈ ਆ, ਉਹ ਆਪਣੀ ਗਾਰੰਟੀ ਅਗਲੇ ਦੇ ਘਰੇ ਜਾ ਕੇ ਜੇਰ ਸੱਟੀਏ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ
ਤੇ ਬੇਅੰਤ ਬਾਈ, ਕਿੰਨਾ ਕੁ ਦੱਸਿਆ ਇਹਦੇ ਮਾਲਕਾਂ ਨੇ ਦੁੱਧ ਦਾ?
ਇਹਦੇ ਮਾਲਕਾਂ ਨੇ ਦੱਸਿਆ ਵੀਰੇ ਵੀ ਇਹਦਾ 23 ਲੀਟਰ ਦੁੱਧ ਅਸੀਂ ਚੋਇਆ ਹੈ।
ਠੀਕ ਹੈ ਬਾਈ,
ਸੂਆ ਇਹਦਾ ਪਿਓਰ ਵੀਰੇ, ਇਹਨੇ ਤੀਜੇ ਸੂਣਾ, ਹੋਰ ਤੇ ਹੁੰਦੀ ਤਾਂ ਅਗਲੇ ਨੇ ਦੂਜੇ ਕਹਿਣਾ, ਕਿਉਂਕਿ ਆਪਾਂ ਵਧੀਆ ਬੰਦਿਆਂ ਤੋਂ ਲਈ ਆ, ਝੂਠ ਵਾਲੇ ਬੰਦੇ ਨਹੀਂ ਸੀ ਇਹਨਾਂ ਤੋਂ ਵਹਿੜ ਲਈ ਹੈ।
ਠੀਕ ਹੈ ਬਾਈ, ਕਿਉਂਕਿ ਅੰਗ ਵਾਲੇ ਜੇ ਵਪਾਰੀ ਦੇ ਹਿਸਾਬ ਨਾਲ ਦੂਜਾ ਵੀ ਚੱਲ ਜਾਊ ਹੈ ਨਾ।
ਹਾਂ ਹਾਂ ਦੂਜਾ ਚੱਲਦੀ ਆ, ਪਰ ਨਹੀਂ ਆਪਾਂ ਤੀਜਾ ਕਹਿਣਾ।
ਹਾਂ
ਹਾਂ ਜਦੋਂ ਆਪਾਂ ਨੂੰ ਬੰਦਿਆਂ ਨੇ ਦੱਸਿਆ ਹੀ ਤੀਜਾ, ਆਪਾਂ ਕਿਉਂ ਦੂਜਾ ਬਣਾਈਏ।
ਬਸ ਠੀਕ ਹੈ ਨਾ ਬਾਈ, ਠੀਕ ਹੈ ਬਾਈ। ਤੇ ਬੇਅੰਤ ਬਾਈ, ਜਿਵੇਂ ਸੂਈ ਹੈ ਹਨਾ, ਰਾਤ ਦੀ ਸੂਈ ਦੱਸਿਆ ਬਾਈ?
ਹਾਂ ਹਾਂ, ਰਾਤ ਦੀ ਜੇਰ ਦੀ ਓਕੇ ਆ ਵੀਰੇ।
ਤੇ ਬਈ ਆਪਾਂ ਕੇਰਾਂ ਧਾਰਾਂ ਧੂਰਾਂ ਮਾਰੀਆਂ ਵੀ ਕਿਵੇਂ?
4 ਕਿਲੋ ਬੌਲਾ ਕੱਢਿਆ ਵੀਰੇ, ਕਿਉਂਕਿ ਤੈਨੂੰ ਪਤਾ ਵੱਡੀ ਵੈੜ, ਇਹਨੂੰ ਐ ਨਹੀਂ ਕਿ ਵੀ 2-2.5 ਕਿਲੋ ਚੋਇਆ, 4 ਕਿਲੋ ਕੱਢਿਆ, ਕਿਉਂਕਿ ਜਾਨ ਵਾਲੀ ਚੁਆਈ ਚੂਈ ਦੀ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ।
ਅੱਛਾ, ਤੋਰ ਬਾਈ ਬੇਅੰਤ ਕਰੀ, ਪਹਿਲਾਂ ਆਪਾਂ ਤੋਰੀਏ ਹਨਾ।
ਹਾਂ,
ਆ ਇਹਦਾ ਬੱਚਾ ਬੈਠਾ ਹਨਾ ਬਾਈ। ਤੇ ਲਓ ਵੀ ਮਿੱਤਰੋ, ਕੱਦ ਕੁੱਦ ਬਾਈ ਬੇਅੰਤ ਦਾ ਵੀ ਪੂਰਾ ਜ਼ਿਆਦਾ ਹਨਾ। ਤੇ
ਪੂਰੀ ਡਬਲ ਵੈੜ ਆ ਵੀਰੇ, ਲੰਮੀ ਲੰਮੀ ਵੇਖ ਲਾ, ਐ ਛੋਟੀ ਜੀ ਵੈੜ ਨਾ ਮੰਨ ਲੈ, ਵੱਡੀ ਵੈੜ ਆ, ਦਿਲ ਖੁਸ਼ ਹੋਊਗਾ ਅਗਲੇ ਜਿਹਦੇ ਜਾਵੜੀ
ਹਾਂ, ਲੈਂਥ ਬੈੱਡ ਦੀ ਬੈੜ ਆ। ਤੇ ਆਹ ਦੇਖੋ ਹਨਾ, ਤੋਰ ਲਾ ਬੇਅੰਤ ਬਾਈ। ਇਹ ਇੱਥੋਂ ਦੇਖੋ ਤੁਸੀਂ ਹਨਾ, ਥਣਾਂ ਥੁਣਾਂ ਦੀ ਜੱਜਮੈਂਟ ਲਾ ਲਓ, ਕੱਦ ਕੁੱਦ ਵੀ ਪੂਰਾ ਐਨ। ਬਾਕੀ ਊਂ ਵੀ ਬਾਈ ਜਾਨ ਚ ਐਨੇ ਬੱਚੀ, ਇਹ ਨਾ ਦੁੱਧ ਕੱਢੂ ਫਿਰ ਦੁੱਧ ਕੱਢੂ ਕਿਹੜੀ ਕਿ ਨਹੀਂ?
ਵੀਰੇ। ਕੱਢੂਗੀ ਇਹ ਤਾਂ ਬਸ ਨਾ ਜਿਵੇਂ ਲੈ ਗਿਆ ਜਿਹੜਾ ਬੰਦਾ, ਨਾਲੇ ਤਾਂ 10 15 ਵਧੀਆ ਪਾਊ, ਨਾਲੇ ਘਰੇ ਵਧੀਆ ਸਾਰੂਗੀ।
ਹਾਂ ਬਿਲਕੁਲ
ਬਾਕੀ ਕ੍ਰਾਸ ਆ ਨਾ, ਇਹਨੇ ਗਰਮੀ ਮਨਾਉਣੀ ਆ, ਕੰਨ ਦੀ ਮਾੜੀ ਜੀ ਕ੍ਰਾਸ ਚ ਪੈਂਦੀ ਆ, ਦੁੱਧ ਵੀ ਸੰਘਣਾ ਹੋਊ ਵੀਰੇ ਇਹਦਾ।
ਬਿਲਕੁਲ। ਹਾਂ, ਕਿਉਂਕਿ ਬਾਈ ਦਾ ਵਿਆਹ ਤਾਂ ਉਹ ਹਿਸਾਬ ਨਹੀਂ, ਬੰਦਾ ਕਹਿੰਦਾ ਬਾਈ ਪੂਰੀ ਬਰੀਡ ਚ ਉਹ ਗੱਲ ਜਿਹੜੀ ਹੈਗੀ ਉਹ ਦੱਸ ਕੇ ਦਿਓ ਕਿ ਨਹੀਂ ਬਾਈ ਇਹ।
ਹਾਂ ਹਾਂ, ਐਵੇਂ ਬਰੀਡ ਵਾਲੀਆਂ ਬਣਾਈ ਚੱਲੋ ਹਨਾ। ਹਾਂ, ਤੇ ਦੁੱਧ ਦੀ ਤੈਨੂੰ ਪਤਾ ਵੀ ਇੰਨੀ ਗਾਰੰਟੀ ਆਈ ਆ ਵੀ ਕਹਿੰਦੇ ਦੁੱਧ ਟੁੱਟਦੀ ਵੀ ਨਹੀਂ, ਇੰਨਾ ਲੰਮਾ ਟਾਈਮ ਦਿੰਦੀ ਦੁੱਧ।
ਹਾਂ ਬੇਅੰਤ ਬਾਈ, ਦੁੱਧ ਹੁੰਦਾ ਸੇਵਾ ਦਾ ਹਨਾ, ਕੋਈ ਐਵੇਂ ਆਪਾਂ ਕਹਿ ਦਈਏ ਵੀ ਆਪਾਂ ਥਣ ਦੀ ਜਾਂ ਉਹਦੀ ਤਸੱਲੀ ਦੇ ਸਕਦੇ ਆ ਜਾਂ ਜਿਹੜੇ ਮਾਲਕਾਂ ਨੇ ਦੱਸੀ ਹੁੰਦੀ ਆ ਹਨਾ, ਪਰ ਫਿਰ
ਹਾਂ ਵੀਰੇ, ਚੁਆਈ ਚੂਈ ਦੀ ਇੱਕ ਨੰਬਰ ਆ। ਬਾਕੀ
ਵੀ ਅੰਦਾਜ਼ਾ ਬੇਅੰਤ ਬਾਈ ਕਿੰਨੇ ਕੁ ਦੁੱਧ ਤੇ ਚਲੀ ਜਾਊ, ਤੇਰਾ ਅੰਦਾਜ਼ਾ ਬਾਈ?
ਦੁੱਧ ਵੀਰੇ ਮੈਨੂੰ ਲੱਗਦਾ ਵੀ 23 ਉਹਨਾਂ ਨੇ ਦੱਸਿਆ, ਜਿਹੜੇ ਹਿਸਾਬ ਨਾਲ ਬੰਦੇ ਵਧੀਆ ਸੀ, ਹੋ ਸਕਦਾ ਵੀ ਜੇ ਮੇਰੇ ਘਰੇ ਹੋਵੇ ਮੈਂ 25 ਕਿਲੋ ਵੀ ਚੋਖਦਾ ਇਹਦਾ, ਕਿਉਂਕਿ ਵੈੜ ਬਾਹਲੀ ਵੱਡੀ ਆ।
ਠੀਕ ਆ ਬਾਈ, ਤੇ ਗਾਂਹ ਅਗਲਾ ਆਪਦੀ ਸਮਝਣਾ ਹਨਾ।
ਹਾਂ, ਆਪਦੀ ਸਮਝ ਨਾਲ ਅਗਲਾ ਭਲਾ 20 ਚੋਲੇ 18 ਚੋਲੇ, ਉਹ ਅਗਲੇ ਨੇ ਚੋਣਾ, ਅਗਲਾ 30 ਚੋਲੇ, ਆਪਾਂ ਨੂੰ ਇਹ ਨਹੀਂ।
ਤੇ ਬਿਲਕੁਲ ਬਾਈ।
ਹਾਂ
ਤੇ ਬਾਈ ਆਪਾਂ 23-24 ਲੀਟਰ ਦੁੱਧ ਮੰਨ ਕੇ ਹਨਾ, ਤੇ ਕੀ ਭਾਅ ਚ ਦੇਣੀ ਹੈ ਬਾਈ ਇਹ?
ਹਾਂਜੀ ਵੀਰੇ, ਭਾਅ ਤਾਂ ਵੀਰੇ ਆਪਾਂ ਨਾ ਬਸ ਲੋਕਾਂ ਵਾਲਾ ਤਾਂ ਆਪਾਂ ਕਰਨਾ ਹੀ ਨਹੀਂ, ਤੈਨੂੰ ਪਤਾ ਹੋਰ ਦੇ ਹੁੰਦੀ ਤਾਂ ਅਗਲੇ ਨੇ ਲੱਖ ਮੰਗ ਕੇ ਬਹਿ ਜਾਣਾ ਸੀ।
ਹਾਂ
ਆਪਾਂ ਇਹ ਸਿਰਫ ਹੀ 73,000 ਦੀ ਦੇ ਦੇਣੀ ਅੱਜ।
ਲਓ ਵੀ ਮਿੱਤਰੋ, 73,000 ਚ ਮਿਲ ਜਾਣੀ ਆ ਯਾਨੀ
ਹਾਂ ਹਾਂ, ਯਾਨੀ ਛੋਟੀਆਂ ਛੋਟੀਆਂ ਵਹਿੜਾਂ ਦੇ ਲੋਕ ਆ ਮੁੱਲ ਕਰਦੇ ਆ।
ਬਿਲਕੁਲ ਹਨਾ ਬਾਈ। ਤੇ ਬਾਕੀ ਥੋੜਾ ਜਿਹਾ ਯਾਨੀ ਕਿ ਜਦੋਂ ਜਾਨਵਰ ਆਪਦੇ ਸੂਏ ਤੋਂ ਵਿਹਲਾ ਜਾਊਗਾ, ਇਹਨੇ ਹੋਰ ਤਗੜੀ ਹੋ ਜਾਣਾ ਕਿ ਨਹੀਂ, ਦੁੱਧ ਆਰਾਮ ਨਾਲ ਪਾਉਣ ਲੱਗ ਜਾਣਾ।
ਹਾਂ ਹਾਂ, ਪੂਰੀ ਹੋ ਜਾਣਾ ਵੀਰੇ। ਹਾਂ, ਬਾਕੀ ਜਾਨ ਵਾਲੀ ਇਹਨੇ ਨਾ ਦੁੱਧ ਦਿੱਤਾ ਦੇਊ ਵੀ ਕਿਹੜੀ ਵੀਰੇ।
ਉਹ ਦੇਊ ਕਿਹੜੀ। ਬੇਅੰਤ ਬਾਈ, ਦੂਸਰੇ ਨੰਬਰ ਵਾਲੀ ਵੱਛੀ ਬਾਈ ਬੜੀ ਚੰਗੀ ਹੈ ਨਾ, ਬਰੀਡ ਬਰੂਡ ਚ, ਤੇ ਇਹਦਾ ਸੂਆ ਕਿੰਨਾ ਬਾਈ?
ਹਾਂ ਹਾਂ, ਬਹੁਤ ਚੰਗੀ ਆ ਵੀਰੇ ਇਹ ਨਾ, ਐਵੇਂ ਇਹਨੇ ਸੂਏ ਵੀਰੇ ਪਿਓਰ ਦੂਜੇ ਸੂਣਾ, ਐਵੇਂ ਹੋਰ ਦੇ ਹੁੰਦੇ ਅਗਲੇ ਪਹਿਲਣ ਕਹਿ ਦੇਣੇ, ਤੈਨੂੰ ਪਤਾ।
ਠੀਕ ਆ ਬਾਈ, ਠੀਕ ਆ ਬਾਈ,
ਤੇ ਦੂਜੇ ਸੂਏ ਸੂਣਾ ਇਹਨੇ, ਆਪਾਂ ਫਾਰਮ ਚੋਂ ਲਈ, ਆਮ ਛੋਟਾ ਫਾਰਮ ਸੀ, ਖੁੱਲੀ ਫਿਰਦੀ ਆਈ ਆ ਵੈੜ।
ਠੀਕ ਆ ਬਾਈ, ਠੀਕ ਆ ਬਾਈ,
ਇਹਨੇ ਪਹਿਲਾਂ ਨੇ ਜਾਂਦੀ 24 ਲੀਟਰ ਦੁੱਧ ਪਾਇਆ ਹੈ।
ਠੀਕ ਆ ਬਾਈ।
ਫਿਟਿੰਗ ਵਾਲਾ ਲੇਵਾ, ਲੇਵੇ ਤੇ ਮਿਲਕ ਵੇਨ ਪੂਰੀ ਵੇਖ ਲਾ, ਉਹ ਵੇਖ ਲਾ ਕਢਾਈ ਪੂਰੀ ਹੋਈ ਪਈ ਲੇਵੇ ਤੇ ਨਾੜਾਂ ਦੀ।
ਹਾਂ, ਉਹ ਹਲੇ ਮੇਰੇ ਹਿਸਾਬ ਨਾਲ ਢਿੱਲ ਪਈ ਆ, ਹਲੇ ਦਿਨ ਕੱਢੂ ਹਨਾ।
ਹਜੇ 5-6 ਦਿਨ ਵੀਰੇ ਲੈ ਜਾਣਾ ਹਨਾ ਇਹਨੇ, ਤੇ ਬਣੂ ਬਣੂ ਬਹੁਤ ਚੰਗੀ ਵੱਛੀ, ਬਹੁਤ ਚੰਗੀ ਕੁਆਲਿਟੀ ਵਾਲੀ ਵੱਛੀ ਆ ਵੀਰੇ।
ਹਾਂ, ਸੌਖੀ ਪਈ ਆ ਹਨਾ। ਤੇ ਬੇਅੰਤ ਬਾਈ ਤੋਰ ਇਹਨੂੰ ਵੀ ਇੱਕ ਵਾਰੀ ਹਨਾ, ਤੇ ਤੋਰੇ ਨਾਲ ਪਤਾ ਲੱਗ ਜਾਂਦਾ। ਬਾਕੀ ਯਾਰ ਬੇਅੰਤ ਬਾਈ ਥਣ ਚਾਰੇ ਬੜੇ ਇੱਕੋ ਜਿਹੇ ਹਨਾ,
ਮੈਂ ਨਾ ਵੀਰੇ ਤੈਨੂੰ ਮੈਂ ਦੱਸੀ ਜਾਣਾ ਵੀ ਐ ਨਾ ਜਿਵੇਂ ਕਿਸੇ ਮਿਸਤਰੀ ਦਾ ਘੜ ਕੇ ਲਾਇਆ ਹੁੰਦਾ ਥਣ, ਉਵੇਂ ਲੱਗਾ ਵਾ ਥਾਣੇ ਨੂੰ।
ਘੜ ਕੇ ਲੈ। ਹਾਂ, ਥਣ ਦੀ ਆਰਡਰ ਵੀ ਆ ਤੁਸੀਂ ਦੇਖੋ।
ਹਾਂ, ਸਫਾਈਆਂ ਵਿਕਦੀਆਂ ਵੀਰੇ, ਚੀਜ਼ ਅਗਲਾ ਮੁੱਲ ਮੰਗੀ ਜਾਂਦਾ ਪਰ ਅਗਲਾ ਚੀਜ਼ ਨਹੀਂ ਵੇਂਦਾ ਕਈ ਵਾਰ।
ਹਾਂ, ਆਹ ਦੇਖੋ ਤੁਸੀਂ ਹਨਾ, ਮਿਲਕ ਵੈਨ ਬੁਣ, ਬਾਕੀ ਆਰਡਰ ਬੜਾ ਫਿਕਸ ਆ।
ਹਾਂ
ਬਾਕੀ ਬਾਈ ਦੋਨੇ ਬੱਚੀਆਂ ਬੇਅੰਤ ਬਾਈ ਪੂਰੀ ਫੁੱਲ ਜਾਨ ਚ ਆ ਹਨਾ ਵੀ ਕੋਈ।
ਥੋੜਾ ਹਾਂ ਪੂਰੀਆਂ ਚੰਗੀਆਂ ਵੀਰੇ, ਜਿਹੜਾ ਆ ਗਿਆ ਜਾਂਦੀ ਐ ਨਾ ਕਹੂ ਜਾਂ ਛੋਟੀਆਂ, ਵੱਡੀਆਂ ਵਹਿੜਾਂ ਪੂਰੀਆਂ।
ਹਾਂ ਹਾਂ ਬਿਲਕੁਲ ਹਨਾ ਬਾਈ।
ਹਾਂ, ਠੰਡੀ ਠੰਡੀ ਵਧੀਆ ਵੀਰੇ, ਕਿਉਂਕਿ ਖੁੱਲੀ ਫਿਰਦੀ ਆਏ, ਮਾੜਾ ਮਾੜਾ ਧਲਿਆਰੇ ਧੁਲੇਰੇ ਕਰਦਾ ਪਸ਼ੂ।
ਉਹ ਬਾਈ ਠੰਡੀ ਠੰਡੀ ਸੀਲ ਜਮਾ ਬਾਈ। ਹਾਂ, ਧਲਿਆਰੇ ਦਾ ਕਰੂਗੀ ਹਨਾ ਬਾਈ।
ਹਾਂ ਹਾਂ ਹਾਂ,
ਤੇ ਬੇਅੰਤ ਲੈ ਚਲੋ ਬਾਈ ਇਹਨੂੰ ਵੀ। ਤੇ ਆ ਤੁਸੀਂ ਥਣ ਮੈਂ ਤੁਹਾਨੂੰ ਇੱਕ ਵਾਰੀ ਫੇਰ ਨੇੜੇ ਦਿਖਾ ਦੂੰਗਾ। ਤੇ ਬਈ ਕਿੰਨਾ ਦੱਸਿਆ ਉਹਨਾਂ ਨੇ ਵੀ ਦੁੱਧ ਦਿੱਤਾ ਪਹਿਲੇ?
ਦੁੱਧ 24 ਲੀਟਰ ਦਿੱਤਾ ਵੀਰੇ ਇਹਨੇ ਪਹਿਲਣ ਨੇ।
ਠੀਕ ਆ ਬਾਈ, ਹਨਾ।
ਹਾਂ,
ਤੇ ਬਾਕੀ ਦੁੱਧ ਪੁੱਤ ਹੁੰਦਾ ਸੇਵਾ ਦਾ, ਤੇ ਕੋਈ ਨਹੀਂ।
ਕੱਟ ਵਾਲਾ ਹਵਾਨਾ ਵੀਰੇ, ਕੱਟ ਵਾਲਾ ਹਵਾਨਾ ਵੇਖ ਕਿੰਨੀ ਫਿਟਿੰਗ ਵਾਲਾ ਲੇਵਾ।
ਹਾਂ
ਭਲਾ ਅਗਲਾ ਦੋਨੇ ਵਹਿੜਾਂ ਹੀ 10 ਸੂਏ ਚੋਲੇ ਐ ਨਹੀਂ ਬੁੱਢੀਆਂ ਹੋਣ ਵਾਲੀਆਂ ਵਹਿੜਾਂ, ਨਾ ਕੋਈ ਮਟੈਟਸ ਵਾਲੀਆਂ ਵਹਿੜਾਂ ਇਹ।
ਬਿਲਕੁਲ ਹਨਾ, ਬੁੱਢੀਆਂ ਹੋਣ ਵਾਲੀਆਂ ਨੇ। ਆਹ ਦੇਖੋ ਬਾਕੀ ਬਈ ਇਹਦੇ ਹਲੇ ਢਿੱਲ ਫੁੱਲ ਪਈ ਆ ਨੇ ਹੋਰ।
ਹਾਂ, ਖੈਲ ਵੀਰੇ ਬਣ ਕੇ ਸੂ ਐ, ਲਟ ਕੇ ਲਟ ਕੇ ਵਹਿੜ ਸੂਗੀ ਪੂਰੀ।
ਹਾਂ,
ਥਣ ਦੀ ਵਿੱਥੀ ਵੇਖ ਵੇਲਾ, ਮਰਲੇ ਮਰਲੇ ਤੇ ਥਣ ਲੱਗੇ ਵਾਲੀ ਗੱਲ ਆ ਦੋਨਾਂ ਵਹਿੜਾਂ ਦੇ।
ਕੋਈ ਇਹਦੇ ਉਹ ਨਹੀਂਗਾ ਬਈ ਪੁੜਾ ਨਹੀਂ ਹਲੇ ਤੋੜਿਆ ਹਨਾ।
ਹਾਂ
ਤੇ ਬਾਕੀ ਢੂਈ ਢਾਈ ਪੂਰੀ ਸਟਰੇਟ ਆ ਜੇ ਆਪਾਂ ਕਹਿ ਦਈਏ।
ਹਾਂ ਹਾਂ ਵੀਰੇ,
ਤੇ ਆਹ ਦੇਖੋ ਤੁਸੀਂ ਹਨਾ।
ਪੂਰੀ ਚੰਗੀ ਆ ਵੀਰੇ।
ਤੇ ਬੇਅੰਤ ਫਿਰ ਇਹਦਾ ਵੀ ਜਿਹੜਾ ਮੁੱਲ ਉਹੀ ਕਰਦੀ ਜਿਹੜੇ ਆਪਾਂ ਲੈਣੇ ਆ ਕੱਚੀ ਕੱਚੀ ਦਾ।
ਮੁੱਲ ਵੀਰੇ ਆਪਣੇ ਜਿਹੜੇ ਭਾਅ ਨਾਲ ਆਪਾਂ ਲੋਕ ਆਪਾਂ ਜਾਇਜ਼ ਕਮਾਈ ਨਾਲ ਪਸ਼ੂ ਵੇਚਦੇ ਆ, ਹੋਰ ਕੋਲੇ ਹੁੰਦੀ ਤਾਂ ਅਗਲੇ ਨੇ 1.25 ਲੱਖ ਮੁੱਲ ਕਰਨਾ ਏਡੀ ਵਹਿੜ ਦਾ।
ਠੀਕ ਹੈ ਬਈ।
ਆਪਾਂ ਅੱਜ ਸਿਰਫ ਹੀ 83,000 ਦੀ ਦੇ ਦੇਣੀ ਹੈ ਇਹ।
ਤੇ ਹੋ ਜੂ ਮਾਣ ਤਾਣੇ ਕੋਈ ਆਊ?
ਮਾਨ ਤਾਨ ਕੋਈ ਨਹੀਂ ਕਰ ਦਿਆਂਗੇ ਯਾਰ, ਪੂਰਾ ਕਰਾਂਗੇ, ਤੇਰੇ ਕਹਿਣ ਤੇ ਵੀ ਕਰਾਂਗੇ।
ਬਸ ਠੀਕ ਆ। ਤੇ ਬਿਲਕੁਲ ਬਿਲਕੁਲ ਹਨਾ, ਕਿਉਂਕਿ ਚਲੋ ਉਹ ਅਗਲੇ ਨੂੰ ਇਹ ਹੁੰਦਾ ਯਾਰ ਭਲਾਂ ਦੀ ਆਪਾਂ 500 ਹੀ ਛੱਡ ਦਈਏ, ਉਹਨੂੰ ਇਹ ਹੁੰਦਾ ਵੀ ਮੇਰਾ ਵੱਧ।
ਕਿਉਂ ਵੀ? ਹਾਂ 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 ਹਾਂ, ਨਹੀਂ ਨਹੀਂ ਕਰਾਂਗੇ, ਮਾਨ ਤਾਨ ਕਰਾਂਗੇ, ਆਪਾਂ ਕਿਸੇ ਨੂੰ ਨਿਰਾਸ਼ਾ ਨਹੀਂ ਮੋੜਦੇ।
ਹਾਂ, ਵੀ ਅਗਲੇ ਨੂੰ ਐਂ ਹੁੰਦਾ ਯਾਰ ਚੀਜ਼ ਸਾਨੂੰ ਖਰੀਦਣ ਵੇਲੇ ਵਾਧਾ ਕਰ ਗਈ ਨਾ। ਚੱਲ ਆਪਾਂ ਤਾਂ ਕਹਿੰਦੇ ਨੇ ਬਾਈ ਕੋਈ ਵੀ ਸੱਜਣ ਆਪਣੇ ਚੈਨਲ ਤੋਂ ਵੀ ਖਰੀਦਦਾ।
ਹਾਂ ਹਾਂ ਵੀਰੇ, ਮੈਂ ਨਾ ਜਿਹੜਾ ਯਾਰ ਆਪਣੇ ਮਾਲ ਜਾਂਦਾ, ਮੇਰਾ ਮਤਲਬ ਅਗਲਾ ਖੁਸ਼ ਹੀ ਹੁੰਦਾ, ਆਪਾਂ ਨੂੰ ਫੋਨ ਹੀ ਲਾਉਂਦਾ ਬਾਈ ਧੰਨਵਾਦ ਤੇਰੇ।
ਹਾਂ ਬਿਲਕੁਲ ਹਨਾ, ਕਿਉਂਕਿ ਮੇਰੀ ਵੀ ਇਹੀ ਉਮੀਦ ਹੁੰਦੀ ਹੈ ਵੀ ਯਾਰ ਕੋਈ ਵੀ ਸੱਜਣ ਆਪਣੇ ਚੈਨਲ ਤੋਂ ਖਰੀਦੇ, ਕਿਸੇ ਦੇ ਚੈਨਲ ਤੋਂ ਵੀ ਖਰੀਦੇ, ਕਿਉਂਕਿ ਕੋਈ ਵੀ ਬੰਦਾ ਇਹਨਾਂ ਦੇ ਵਿੱਚ ਤਾਂ ਵੜਿਆ ਨਹੀਂ ਹੁੰਦਾ ਹਨਾ,
ਹਾਂ ਹਾਂ, ਆਪਣਾ ਵੀ ਖਰੀਦਿਆ ਮਾਲ ਆ ਵੀਰੇ, ਐਵੇਂ ਆਪਾਂ ਗਰੰਟੀਆਂ ਲਈ ਜਾਈਏ ਉਹ ਕੰਮ ਮਾੜਾ ਹੁੰਦਾ, ਐਵੇਂ ਸਪਲਾਈਆਂ ਕਰ ਕਰ ਆਪਣਾ ਉਹ ਕੰਮ ਨਹੀਂ ਵੀਰੇ।
ਮਾੜਾ ਹੁੰਦਾ। ਬਿਲਕੁਲ ਬਈ ਇੱਕੋ ਕੇ ਰੀਜਨ ਇਹ ਹੁੰਦਾ ਵੀ ਥੋੜਾ ਜਿਹਾ ਵੀ ਪਸ਼ੂ ਚੰਗਾ ਨਿਕਲ ਜਾਂਦਾ ਏ ਤਾਂ ਬੰਦਾ ਅਸੀਸਾਂ ਦਿੰਦਾ ਹਨਾ।
ਹੂੰ ਹਾਂ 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 ਵੀਰੇ, ਹਾਂ ਹਾਂ ਹਾਂ, ਵੱਸ ਦੀ ਅਗਲੇ ਦਾ ਵੀ ਖਰੀਦਿਆ ਹੁੰਦਾ ਵੀਰੇ।
ਤੇ ਪਰ ਜੇ ਕੋਈ 19 21 ਹੋ ਵੀ ਜਾਂਦੀ ਆ, ਉਹਦੇ ਚ ਵਪਾਰੀ ਦੇ ਵੀ ਵੱਸ ਦੀ ਗੱਲ ਨਹੀਂ ਹੁੰਦੀ, ਖਰੀਦਿਆ ਹੁੰਦਾ ਹਨਾ।
ਤੇ ਬਾਕੀ ਪਸ਼ੂ ਆਪਣੇ ਦੱਸੀ ਜਾਂਦੇ ਵੀ ਕਿਸੇ ਪਾਸਿਓਂ ਕੋਈ ਓੜਾ ਬੰਨਾ ਨਹੀਂ।
ਬਿਲਕੁਲ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ ਬਾਈ ਬੇਅੰਤ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਹਾਂ।
ਬਾਕੀ ਦੋਨੇ ਗਾਵਾਂ ਪੂਰੀਆਂ ਕੱਦ ਕੁੱਦ ਦੀਆਂ ਪੂਰੀਆਂ ਵੱਡੀਆਂ ਏ, ਹੋਰ ਕੋਈ ਤਸੱਲੀ ਪਰਖ ਕਰਨੀ ਹੈ ਬਾਈ ਨੂੰ ਲਾ ਲਿਓ ਫੋਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।